ਵਾਰਿਸ ਸ਼ਾਹ ਇਕ ਦਿਨ ਅਸਾਂ ਵੀ ਤੁਰ ਜਾਣਾ, ਕੁੰਡੇ ਮਾਰ ਕੇ ਇਹਨਾਂ ਹਵੇਲੀਆਂ ਤੇ। ਤੇ ਦੱਸ ਵਾਰਿਸ ਸ਼ਾਹ ਅਸੀਂ ਕੀ ਕਰੀਏ, ਸਾਡੇ ਸੀਨੇ ਦੇ ਵਿੱਚ ਕਿੱਲ, ਲੋਕਾਂ ਦੇ ਦਿਲਾਂ ਉੱਤੇ ਜ਼ਖਮ, ਤੇ ਸਾਡੇ ਜ਼ਖਮਾਂ ਦੇ ਵਿੱਚ ਦਿਲ, ਸਾਡੇ ਜ਼ਖਮਾਂ ਦੇ ਵਿੱਚ ਦਿਲ। ਤੇ ਸੁੱਤਾ ਉੱਠ ਕੇ ਕੋਈ ਨਹੀਂ ਖੁਸ਼ ਹੁੰਦਾ ਬੁੱਲ੍ਹਿਆ, ਬੜੇ ਸੁੱਤੇ ਜਗਾ ਕੇ ਵੇਖਿਆ ਏ। ਤੇ ਕੁੱਤੇ ਜਿਹਾ ਕੋਈ ਨਹੀਂ ਵਫਾਦਾਰ ਡਿੱਠਾ, ਟੁੱਕਰ ਸੁੱਕਾ ਵੀ ਪਾ ਕੇ ਵੇਖਿਆ ਏ। ਘਰ ਮਾਲਕ ਦਾ ਹਰਗਿਜ਼ ਨਹੀਂ ਛੱਡਦਾ, ਬੜੀ ਵਾਰ ਤਰਾ ਕੇ ਵੇਖਿਆ ਏ। ਤੇ ਤੋਤਾ ਜਦੋਂ ਵੀ ਛੱਡੀਏ ਉੱਡ ਜਾਂਦਾ, ਕਈਆਂ ਚੂਰੀਆਂ ਪਾ ਕੇ ਵੇਖਿਆ ਏ। ਤੇ ਡੰਗ ਮਾਰਨੋਂ ਕਦੇ ਵੀ ਸੱਪ ਨਹੀਂ ਰਹਿੰਦਾ, ਉਹ ਕਈਆਂ ਦੁੱਧ ਪਿਆ ਕੇ ਵੇਖਿਆ ਏ। ਤੇ ਬਿਨਾਂ ਮਤਲਬੋਂ ਕੋਈ ਨਹੀਂ ਯਾਰ ਬਣਦਾ ਬੁੱਲ੍ਹਿਆ, ਬੜੇ ਯਾਰ ਬਣਾ ਕੇ ਵੇਖਿਆ ਏ। ਤੇ ਵਾਹ ਵਾਹ ਕਰਕੇ ਸਾਰੇ ਤੁਰ ਜਾਂਦੇ, ਵਾਹ ਵਾਹ ਕਰਕੇ ਸਾਰੇ ਤੁਰ ਜਾਂਦੇ, ਬੜੇ ਸ਼ੇਅਰ ਸੁਣਾ ਕੇ ਵੇਖਿਆ ਏ। ਤੇ ਮਜ਼ਾ ਨਹੀਂ ਅੱਲਾ ਵਾਲੀ ਤਾਰ ਜਿਹਾ, ਬੜੇ ਵਾਜੇ ਵਜਾ ਕੇ ਵੇਖਿਆ ਏ। ਤੇ ਮਸਜਿਦ ਆਖਦੇ ਨੇ ਘਰ ਰੱਬ ਦਾ ਏ, ਬੜੀ ਵਾਰ ਮੈਂ ਜਾ ਕੇ ਵੇਖਿਆ ਏ। ਤੇ ਮੈਨੂੰ ਕਿਸੇ ਨੀ ਆਖਿਆ ਆ ਬਹਿ ਜਾ, ਬੜੇ ਮੱਥੇ ਕਸਾ ਕੇ ਵੇਖਿਆ ਏ, ਹਾਏ ਬੜੇ ਮੱਥੇ ਕਸਾ ਕੇ ਵੇਖਿਆ ਏ। ਤੇ ਬਾਬੇ ਹੁਣਾਂ ਨੇ ਆਖਿਆ, ਜੇ ਮੈਂ ਮਰ ਗਿਆ ਤਾਂ ਮੇਰਾ ਉੱਚਾ ਢੇਰ ਬਣਾਇਓ, ਉੱਤੇ ਮਿੱਟੀ ਪਾਇਓ। ਓਏ ਜਿੱਥੋਂ ਦੀ ਲੰਘਦਾ ਸੀ ਦਿਲਬਰ ਮੇਰਾ, ਉਸੇ ਰਾਹ ਤੇ ਦਫਨਾਇਓ ਤੇ ਉਹਨੂੰ ਦੱਸ ਜਾਇਓ। ਤੇ ਕਹਿਣਾ ਕਹਿ ਗਿਆ ਤਾਲਬ ਤੇਰਾ, ਕਬਰ ਮੇਰੀ ਤੇ ਆਇਓ ਤੇ ਮੈਨੂੰ ਮਿਲ ਜਾਇਓ। ਕਸੂਰਮੰਦ ਮੈਂ ਸਜਦਾ ਕਰਦਾ ਤੇ ਗੁਨਾਹ ਮੇਰੇ ਬਖਸ਼ਾਇਓ, ਹਾਏ ਗੁਨਾਹ ਮੇਰੇ ਬਖਸ਼ਾਇਓ। ਤੇ ਨਹੀਂ ਆਇਆ ਮੇਰਾ ਦਿਲਬਰ ਮਾਹੀ, ਐਵੇਂ ਬੋਲ ਨਾ ਝੂਠਿਆ ਕਾਵਾਂ। ਤੂੰ ਝੂਠਾ ਤੇਰੇ ਬੋਲ ਵੀ ਝੂਠੇ, ਓਏ ਤੈਨੂੰ ਤਾੜੀ ਮਾਰ ਉਡਾਵਾਂ। ਜੇ ਪੱਕੀ ਖਬਰ ਮਿਲਣ ਦੀ ਦੇਵੇਂ, ਤੈਨੂੰ ਕੁੱਟ-ਕੁੱਟ ਚੂਰੀਆਂ ਪਾਵਾਂ। ਤੇ ਆਜਾ ਸਰਦਾਰ ਕਰਾ ਜਾ ਦੀਦਾਂ, ਆਜਾ ਮਾਹੀ ਕਰਾ ਜਾ ਦੀਦਾਂ, ਹਾਏ ਕਿਤੇ ਰੋਂਦੀ ਨਾ ਮਰ ਜਾਵਾਂ, ਹਾਏ ਕਿਤੇ ਰੋਂਦੀ ਨਾ ਮਰ ਜਾਵਾਂ।
ਸੁਪਨੇ ਦੇ ਵਿੱਚ ਮੈਨੂੰ ਮਾਹੀ ਮਿਲਿਆ ਤੇ ਮੈਂ ਗਲ ਵਿੱਚ ਪਾ ਲਈਆਂ ਬਾਹਾਂ। ਡਰਦੀ ਮਾਰੀ ਮੈਂ ਅੱਖ ਨਾ ਖੋਲਾਂ, ਹਾਏ ਕਿਤੇ ਫੇਰ ਵਿਛੜ ਨਾ ਜਾਵਾਂ, ਹਾਏ ਕਿਤੇ ਫੇਰ ਵਿਛੜ ਨਾ ਜਾਵਾਂ। ਤੇ ਜੋ ਕੀਤਾ ਸੋ ਭਲਿਆ ਕੀਤਾ, ਸਿਰ ਪਰ ਮੈਂ ਤਕਸੀਰੀ। ਬਦਬਖਤਾਂ ਦੇ ਕੰਮ ਕਮਾਏ, ਕਰ ਕਰ ਦੇਸ ਫਕੀਰੀ। ਤੂੰ ਸਭ ਐਬ ਛੁਪਾਈ ਰੱਖੇ, ਪਰਦਾ ਮੂਲ ਨਾ ਚਾਹਿਆ। ਇੱਜ਼ਤ ਤੇ ਰਿਜ਼ਕ ਬਦਨ ਵਿੱਚ ਮੇਰੇ, ਕੁਝ ਨੁਕਸਾਨ ਨਾ ਪਾਇਆ। ਤੇ ਚੰਗੀ ਮੰਦੀ ਸੱਜਣਾ ਕੋਲੋਂ 100 ਵਾਰੀ ਹੋ ਜਾਂਦੀ, ਯਾਰ ਯਾਰਾਂ ਦਾ ਗਿਲਾ ਨਹੀਂ ਕਰਦੇ, ਅਸਲ ਪ੍ਰੀਤ ਜਿਨ੍ਹਾਂ ਦੀ, ਹਾਏ ਅਸਲ ਪ੍ਰੀਤ ਜਿਨ੍ਹਾਂ ਦੀ। ਤੇ ਮੈਨੂੰ ਆਈ ਨਾ ਜ਼ਾਲਮਾ ਸਮਝ ਤੇਰੀ, ਰੂਪ ਜ਼ਾਲਮਾ ਇੰਜ ਵਟਾ ਲਿਆਈ। ਮੈਨੂੰ ਆਈ ਨਾ ਜ਼ਾਲਮਾ ਸਮਝ ਤੇਰੀ, ਰੂਪ ਜ਼ਾਲਮਾ ਇੰਜ ਵਟਾ ਲਿਆਈ। ਨੀਅਤ ਬੁਰੀ ਤੇਰੀ, ਬਗਲ ਛੁਰੀ ਤੇਰੀ, ਆਜ਼ਿਜ਼ ਬਣ ਕੇ ਲਾਡ ਲਡਾ ਲਿਆਈ। ਉਹ ਲਿਫ ਲਿਫ ਮਸਕੀਨਾਂ ਦੇ ਵਾਂਗ ਮਿਲਿਓ, ਮੇਰੀ ਗਰਦਨ ਨੂੰ ਤੂੰ ਹੱਥ ਪਾ ਲਿਆਈ। ਕਸੂਰਮੰਦ ਨੂੰ ਇਹ ਚੂਰੀਆਂ ਦੱਸ ਕੇ ਤੇ ਪਿੰਜਰੇ ਗਮਾਂ ਦੇ ਜ਼ਾਲਮਾ ਪਾ ਲਿਆਈ, ਪਿੰਜਰੇ ਗਮਾਂ ਦੇ ਜ਼ਾਲਮਾ ਪਾ ਲਿਆਈ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਤੁਹਾਡੀ ਰੂਹ ਨੂੰ ਛੂ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।